ਇੱਧਰ ਕਰਕੇ ਕਰ ਲਈਏ, ਇੱਧਰਲੀ ਸਾਈਡ ਤੇ।
ਆਓ ਇੱਧਰ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਕਾਕਾ ਸਿੰਘ ਜੀ ਕੋਟਲਾ ਜਿੰਦਾਬਾਦ। ਕਾਕਾ ਸਿੰਘ ਜੀ ਕੋਟਲਾ ਜਿੰਦਾਬਾਦ। ਦਲਬਾਗ ਸਿੰਘ ਜੀ ਦਰਾਜਕੇ ਜਿੰਦਾਬਾਦ। ਦਲਬਾਗ ਸਿੰਘ ਦਰਾਜਕੇ ਜਿੰਦਾਬਾਦ। ਸਾਡਾ ਗੁਰਜਿੰਦਰ ਸਿੰਘ ਸਰਪੰਚ ਬੂਹੇਲੀਆਂ ਜਿੰਦਾਬਾਦ। ਸਾਡਾ ਗੁਰਜਿੰਦਰ ਸਿੰਘ ਸਰਪੰਚ ਬੂਹੇਲੀਆਂ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ। ਜਥੇਬੰਦੀ ਜਿੰਦਾਬਾਦ।
ਵੀ ਮੈਂ ਮਾਝੇ ਦਾ ਮਿਨਿਸਟਰ ਆ, ਤੇ ਦੂਜੇ ਦਾ ਜਦੋਂ ਲੱਗਾ ਥੋੜ੍ਹੀਆਂ ਜਿਹੀਆਂ ਉੱਥੇ ਬਾਤਾਂ, ਆਂਹਦਾ ਮੈਂ ਤਾਂ ਬਾਤ ਪਾਈ ਨਹੀਂ ਗੀ, ਕਿਉਂਕਿ ਜਦੋਂ ਮੈਂ ਸੂਬਾ ਜਥੇਬੰਦੀ ਨੂੰ ਉਹ ਚੀਜ਼ ਉਹਦੀ ਪਾਈ ਵੀ ਆ।
ਤਹਿਸੀਲਦਾਰ ਤੇ ਜਾਂ ਐਸਡੀਐਮ ਦੇ ਜਾਂ ਥਾਣੇ ਪਠਾਣੇ, ਜਿੱਥੇ ਵੀ ਆਪਾਂ ਨੂੰ ਕਿਤੇ ਆਵਾਜ਼ ਪੈਂਦੀ ਆ, ਲੋੜ ਪੈਂਦੀ ਆ, ਆਪਾਂ ਤਕੜੇ ਹੋ ਕੇ ਘਰ ਭਰਤੀ ਇੱਕ ਮੈਂਬਰ ਜਿਹੜਾ ਵਾ, ਕਿਉਂਕਿ ਆਪਣਾ ਨਗਰ ਬੜਾ ਵੱਡਾ ਵਾ। ਜੇ ਮੈਂ ਬਹੁਤਾ ਜ਼ਿਆਦਾ ਵੀ ਬਲੱਫ ਗੱਲ ਨਾ ਕਰਾਂ ਤੇ 100-200 ਬੰਦਾ ਜਿਹੜਾ ਆਪਾਂ ਨੂੰ ਕੋਈ 20-25 ਮਿੰਟਾਂ 'ਚ। ਭਾਈ ਗੁਰਜਿੰਦਰ ਸਿੰਘ ਜੀ ਸਾਡੇ ਜਿਹੜੇ ਜ਼ਿਲ੍ਹਾ ਜਨਰਲ ਸਕੱਤਰ ਨੇ, ਉਹਨਾਂ ਨੂੰ ਵੀ ਸਾਰੇ ਨਗਰ ਵੱਲੋਂ। ਇਹ ਬਾਹਰਲੀ ਪੰਚਾਇਤ ਦੀ ਇਕਾਈ ਆ, ਅੰਦਰਲੀ ਭਿੱਖੀਵਿੰਡ ਦੀ ਇਕਾਈ ਜਿਹੜੀ ਆ, ਉਹ ਜਥੇਦਾਰ ਕਪੂਰ ਸਿੰਘ ਫੌਜੀ ਸਾਹਿਬ ਪੱਤੀ ਦਾਸਕੀ ਵਾਲੇ, ਉਹ ਬਾਖੂਬੀ ਤੇ ਬੜੇ ਚੰਗੇ ਤਰੀਕੇ ਨਾਲ ਨਿਭਾ ਰਹੇ ਨੇ ਪਿੰਡ।
ਬੈਠੇ ਆ, ਹੋ ਸਕਦਾ ਕੋਈ ਆਮ ਆਦਮੀ ਦੇ ਹੋਣ, ਅਕਾਲੀ ਦਲ ਦੇ ਹੋਣ, ਕਾਂਗਰਸ, ਕਿਸੇ ਪਾਰਟੀ ਨਾਲ ਵੀ ਹੋ, ਵੋਟ ਦੀ ਤੁਹਾਡੀ ਮਰਜ਼ੀ ਆ, ਪਰ ਆਪਾਂ ਆਪਣੀਆਂ ਨਸਲਾਂ ਤੇ ਫਸਲਾਂ ਬਚਾਉਣ ਖਾਤਰ ਇਕੱਠੇ ਹੋਈਏ। ਅੱਜ ਉਹਨੂੰ ਲੋੜ ਆ ਤੁਹਾਡੇ ਸਹਿਯੋਗ ਦੀ, ਤਕੜੇ ਹੋ ਕੇ ਹੱਲਾ ਮਾਰੀਏ, ਕਿਉਂਕਿ ਹੁਣ ਪਰਸੋਂ ਮੀਟਿੰਗ ਝਬਾਲ ਏਰੀਏ 'ਚ ਵੀ ਤਕੜੀ, ਮੈਨੂੰ ਫੋਨ ਆਉਣ ਡਏ ਸੀ ਵੀ ਸੰਗਤ ਜਿਹੜੀ ਤੁਰਨ ਲੱਗੀ ਆ। ਇਸ ਲਈ ਆਪਣਾ ਉਹਦਾ ਦਿਲ ਕਦੋਂ ਵਧਣਾ ਵਾ? ਜਦੋਂ ਆਪਾਂ ਪਿੰਡਾਂ 'ਚੋਂ ਆਵਾਮ ਬਣ ਕੇ, ਮਾਝੇ ਤੋਂ ਸ਼ਹੀਦਾਂ ਦੀ ਧਰਤੀ ਆ, ਆਪਾਂ ਤੁਰੇ, ਉਸ ਲਈ ਉਸ ਇਨਸਾਨ ਦਾ, ਡੱਲੇਵਾਲ ਸਾਹਿਬ ਦਾ ਦਿਲ ਵਧਣਾ। ਤਗੜੇ ਹੋ ਕੇ ਹੱਲਾ ਮਾਰੋ, ਸਹਿਯੋਗ ਦਿਓ। ਅਸੀਂ ਜਿਹੜੀ ਆ ਜਥੇਬੰਦੀ ਆ, ਤੁਹਾਡੇ ਵਾਸਤੇ ਤਤਪਰ ਆ। ਜੋ ਮਰਜ਼ੀ ਹੋ ਜੇ, ਤੁਹਾਨੂੰ ਅੱਧੀ ਰਾਤ ਵੀ ਜਥੇਬੰਦੀ ਦੀ ਲੋੜ ਪੈਂਦੀ ਆ, ਅਸੀਂ ਭਰਾਵੋ ਤੁਹਾਡੇ ਹਾਜ਼ਰ ਆ, ਕਿਉਂਕਿ ਅੱਜ ਪੀਜੀਆਈ ਜਥੇਬੰਦੀਆਂ ਵਾ, ਸਾਰਿਆਂ ਥਾਵਾਂ ਤੋਂ ਜਵਾਬ ਹੋ ਜੇ, ਉਹ ਇਨਸਾਨ ਜਥੇਬੰਦੀ ਕੋਲ ਭੱਜਦਾ। ਹੁਣ ਅੜਿਆ ਕੰਮ ਆ, ਪਰ ਜਥੇਬੰਦੀ ਕਢਾ ਲੈਂਦੀ ਹੁੰਦਾ ਹੋਵੇ ਜਾਇਜ਼। ਅਸੀਂ ਤੈਨੂੰ ਲਿਖਤੀ ਗਰੰਟੀ ਦਿੰਦੇ ਆ, ਕੋਈ ਹਾਕਮ, ਕੋਈ ਅਫਸਰ ਵੇਖਦਾ ਤੇ ਸਾਨੂੰ ਆਣ ਕੇ ਪੁੱਛ ਲਿਓ, ਜੇ ਤੁਹਾਡੇ ਨਾਲ ਧੱਕਾ ਕਰਦਾ, ਤੁਹਾਡੀ ਸੁਣਵਾਈ ਨਾ ਹੋਵੇ, ਪਰ ਤਕੜੇ ਹੋ ਕੇ ਉਸ ਇਨਸਾਨ ਦੀ ਜਿਹੜੀ ਆ ਨਾ, ਉਹਦੀ ਆਵਾਜ਼।
ਦੇਖੋ ਜੀ, ਅੱਜ ਸਾਡੀ ਜਿਹੜੀ ਆ ਭਿੱਖੀਵਿੰਡ 'ਚ ਇੱਕ ਪਹਿਲੋਂ ਇਕਾਈ ਚੱਲਣ ਡਈ ਸੀ, ਜਿਹਦੇ ਬਾਪੂ ਕਪੂਰ ਸਿੰਘ ਜੀ ਪ੍ਰਧਾਨ ਸਨ।
ਅੱਜ ਇੱਕ ਨਵੀਂ ਇਕਾਈ ਦਾ ਗਠਨ ਭਿੱਖੀਵਿੰਡ ਬਾਹਰਲੀ ਪੰਚਾਇਤ ਕੀਤਾ ਵਾ, ਉਹਦੀ ਅੱਜ ਅਸੀਂ ਇੱਕ ਇਕਾਈ ਜਿਹੜੀ ਆ ਨਵੀਂ ਲਾਈ ਆ, ਕਿਉਂਕਿ ਅਸੀਂ ਇੱਕ ਸਾਰੇ ਪਿੰਡੋਂ ਪਿੰਡੀ ਸਾਰੇ ਬਲਾਕਾਂ 'ਚ ਹੋਕਾ ਦੇਣ ਡਏ ਆ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੂੰ ਅੱਜ 112 ਦਿਨ ਹੋ ਗਏ ਆ, ਉਹ ਮਰਨ ਵਰਤ ਤੇ ਖਨੌਰੀ ਬਾਰਡਰ ਤੇ ਬੈਠੇ ਆ, ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਕਿਉਂਕਿ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ, MSP guarantee ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਜਿਹੜੀ ਰਿਪੋਰਟ ਆ, ਉਹਦਾ ਕਰਕੇ ਜਿਹੜੀਆਂ 13 ਮਹੀਨਿਆਂ ਤੋਂ ਦਿੱਲੀ ਬਾਰਡਰ ਤੋਂ ਮਨਾਈਆਂ ਹੋਈਆਂ ਮੰਗਾਂ ਤੋਂ ਜਿਹੜੀ ਆ ਸੈਂਟਰ ਸਰਕਾਰ ਵੇਹਰੀ ਸੀ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਪਿਛਲੇ ਜਿਹੜੇ ਆ 2024 10 ਫਰਵਰੀ ਤੋਂ ਸਿੰਘੂਪੁਰ, ਖਨੌਰੀ, ਰਤਨਪੁਰਾ ਜਿਹੜਾ ਕਿਸਾਨਾਂ ਦਾ ਸੰਘਰਸ਼ ਚੱਲਣ ਡਿਆ ਵਾ, ਉਹਦੇ ਵਾਸਤੇ ਅੱਜ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਜਾਗਰੂਕ ਕਰਕੇ ਪਿੰਡੋਂ ਪਿੰਡੀ ਅਸੀਂ ਮੀਟਿੰਗਾਂ ਕਰਨ ਡਏ ਆ ਵੀ ਤਕੜੇ ਹੋ ਕੇ ਇਹਨਾਂ ਹਾਕਮ ਸਰਕਾਰਾਂ ਤੋਂ ਆਪਣਾ ਹੱਕ ਲੈਣ ਵਾਸਤੇ ਲਾਮਬੰਦ ਹੋ ਕੇ, ਤਕੜੇ ਹੋ ਕੇ ਆਪਾਂ ਇੱਕ ਯੂਨਿਟਾਂ ਬਣਾ ਕੇ ਮਾਝੇ ਦੇ ਵਿੱਚੋਂ ਖਨੌਰੀ ਪੁੱਜੀਏ, ਤਾਂ ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਜਿਹੜੀ ਆਵਾਜ਼ ਬਣਾ ਸਕੀਏ, ਇਹ ਅੰਨ੍ਹੀ ਬੋਲੀ ਸਰਕਾਰ ਨੂੰ ਪਤਾ ਲੱਗ ਸਕੇ, ਕਿਉਂਕਿ ਇਹ ਸਰਕਾਰ ਨੇ 13 ਮਹੀਨੇ ਜਿਹੜੀਆਂ ਬਾਰਡਰਾਂ ਤੇ ਬੈਠੀਆਂ ਮੰਨੀਆਂ ਹੋਈਆਂ ਮੰਗਾਂ ਸੀ, ਉਹ ਤੋਂ ਮੁੱਕਰੀ ਆ। ਉਹਨੂੰ ਜਾਨ ਕਰਵਾਉਣ ਵਾਸਤੇ, ਲਾਗੂ ਕਰਵਾਉਣ ਵਾਸਤੇ ਅੱਜ ਜਿਹੜਾ ਇਹ ਸੰਘਰਸ਼ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਵਿੱਢਿਆ ਵਾ, ਉਸ ਡੱਲੇਵਾਲ ਦੀ ਸੋਚ ਨੂੰ ਲੈ ਕੇ ਸਾਰੇ ਹੀ ਤਰਨਤਾਰਨ ਜ਼ਿਲ੍ਹੇ ਵਿੱਚ ਜਿਹੜੀਆਂ ਪਿੰਡਾਂ, ਸ਼ਹਿਰਾਂ, ਮੁਹੱਲਿਆਂ 'ਚ ਉਹਨਾਂ ਦੀ ਜਿਹੜੀ ਸੋਚ ਆ, ਉਹਨਾਂ ਦੀ ਆਵਾਜ਼ ਕਿਸਾਨਾਂ ਮਜ਼ਦੂਰਾਂ ਤੱਕ ਪਹੁੰਚਾਉਣ ਵਾਸਤੇ ਅੱਜ ਸਾਰੀ ਸਾਡੀ ਟੀਮ ਜਿਹੜੀ ਆ ਉਹ ਤਤਪਰ ਆ।
ਕਿਸਾਨਾਂ ਵੱਲੋਂ ਹੋਰ ਕਿਹੜੇ ਸੰਘਰਸ਼ ਉਲੀਕੇ ਜਾ ਰਹੇ ਨੇ?
ਵੇਖੋ ਜੀ, ਸਾਡਾ ਤਾਂ ਵੱਡੇ ਮੋਰਚੇ ਚੱਲਣ ਡਏ ਆ, ਪਰ ਜੇ ਸਰਕਾਰ, 19 ਤਰੀਕ ਨੂੰ ਹੁਣ ਮੀਟਿੰਗ ਆ, ਸਰਕਾਰ ਟਸ ਤੋਂ ਮਸ ਨਹੀਂ ਹੁੰਦੀ, ਇਹਨਾਂ ਮੰਨੀਆਂ ਹੋਈਆਂ ਮੰਗਾਂ ਨੂੰ ਨਹੀਂ ਲਾਗੂ ਕਰਦੀ, ਫਿਰ ਜੋ ਵੀ ਸਾਡਾ ਅਗਲਾ ਫੈਸਲਾ ਵਾ, ਉਹ ਜਿਹੜੀ ਜਥੇਬੰਦੀ ਐਕਸ਼ਨ ਹੋਊਗਾ, ਉਹ ਤੇ ਪਹਿਰਾ ਦੇਵਾਂਗੇ। ਬੁੱਧ ਸਿੰਘ ਫੁੱਲਾਂ ਵਾਲੀ ਬਸਤੀ ਤੋਂ, ਇਹਨੂੰ ਪੱਟੀ ਬਲਾਕ ਦਾ ਜਿਹੜਾ ਅਸੀਂ ਪ੍ਰਧਾਨ ਅੱਜ ਨਿਯੁਕਤ ਕਰਦੇ ਹਾਂ, ਤਾਂ ਜੋ ਕਿਸਾਨਾਂ ਦੀਆਂ ਮੰਗਾਂ ਵਾ, ਕਿਸਾਨਾਂ ਦੇ ਮਸਲੇ ਆ, ਇਹਨਾਂ ਨੂੰ ਲੈ ਕੇ ਆਪਦੀ ਆਵਾਜ਼ ਆ ਪ੍ਰਸ਼ਾਸਨ ਦੇ ਕੰਨਾਂ ਤੱਕ ਪਹੁੰਚਾਉਣ ਲਈ ਜਿਹੜਾ ਸਾਡਾ ਵੀਰ ਆ ਬਹੁਤ ਤਤਪਰ ਆ। ਇਸ ਲਈ ਅਸੀਂ ਪੱਟੀ ਬਲਾਕ ਦਾ ਇਸ ਵੀਰ ਨੂੰ ਅੱਜ ਜ਼ਿੰਮੇਵਾਰੀ ਦੇਣ ਲੱਗੇ ਆ। ਬੋਲੇ ਸੋ ਨਿਹਾਲ। ਜਨਰਲ ਸਕੱਤਰ ਜਿਹੜਾ ਇਹ ਸੁਖਚੈਨ ਸਿੰਘ ਬੂਹ ਹਵੇਲੀਆਂ ਤੋਂ, ਇਹਨੂੰ ਜ਼ਿੰਮੇਵਾਰੀ ਦਿੰਦੇ ਆ। ਬਾਕੀ ਜਿਹੜੀ ਟੀਮ ਆ ਆਪਣੇ ਗੁਰਜੀਤ ਸਿੰਘ ਬੂਹ ਆ, ਇਹ ਛੇਤੀ ਜਿਹੜੀ ਟੀਮ ਉਹ ਤਿਆਰ ਕਰ ਲੈਣਗੇ। ਇੰਨਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।